ਸਤਿ ਸ਼੍ਰੀ ਅਕਾਲ ਜੀ ਪਿਆਰੇ ਕਿਸਾਨ ਭਰਾਵੋ, ਤੁਸੀਂ ਮਿਹਨਤ ਵੀ ਕਰ ਰਹੇ ਹੋ, ਤੁਸੀਂ ਖੁਰਾਕ ਵੀ ਦੇ ਰਹੇ ਹੋ ਫਸਲ ਨੂੰ, ਲੇਕਿਨ ਇੱਕ ਚੀਜ਼ ਦਾ ਤੁਸੀਂ ਧਿਆਨ ਰੱਖੋ, ਜਿਹੜੀ ਤੁਹਾਡੀ ਖੁਰਾਕ ਹੈ ਉਹ ਚੋਰਾਂ ਹੱਥ ਲੱਗੀ ਹੋਈ ਹੈ। ਤੁਹਾਡੇ ਪੌਦੇ ਨੂੰ ਖੁਰਾਕ ਘੱਟ ਮਿਲਦੀ ਹੈ, ਕਿਉਂਕਿ ਕਾਰਨ ਕੀ ਹੈ, ਜਿੱਥੇ ਖੁਰਾਕ ਜਾਣੀ ਹੈ ਉਹ ਜੜ ਦੂਰ ਹੈ, ਤੇ ਜਿਹੜਾ ਆਹ ਫਾਲਤੂ ਦਾ ਸਾਡਾ ਜੰਗਲ ਖੜ੍ਹਾ ਹੈ, ਇਹ ਬਿਲਕੁਲ ਡੀਕ ਲਾ ਕੇ ਸਾਡੀ ਖੁਰਾਕ ਨੂੰ ਪੀ ਰਿਹਾ ਹੈ। ਇਹ ਇਕੱਲਾ ਖੁਰਾਕ ਨਹੀਂ ਪੀ ਰਿਹਾ, ਇਹ ਸਾਡਾ ਨੁਕਸਾਨ ਵੀ ਕਰ ਰਿਹਾ। ਨੁਕਸਾਨ ਕਿੱਥੇ ਕਰ ਰਿਹਾ? ਛੱਡੋ, ਕੱਖ ਤਾਂ ਖੇਤ ਵਿੱਚ ਹੈਗੇ ਆ, ਨਦੀਨ ਖੇਤ ਵਿੱਚ ਹੈਗੇ ਆ, ਉਹ ਗੱਲ ਅਲੱਗ ਹੈ, ਪਰ ਕਾਰਨ ਕੀ ਹੈ, ਜਿੱਥੇ ਇਹਦਾ ਹੋਈਆ ਹੋਇਆ ਉੱਥੇ ਸਾਡੀਆਂ ਜਿਹੜੀਆਂ ਬੱਲਾਂ ਨੂੰ ਵੀ ਬਹੁਤ ਵੱਡਾ ਇਫੈਕਟ ਲੱਗਿਆ ਹੈ। ਤੁਸੀਂ ਵੇਖ ਸਕਦੇ ਹੋ, ਉਹ ਲਗਰਾਂ ਜੇ ਆਪਾਂ ਲਾਈਏ ਤਾਂ ਜਿਵੇਂ ਆਪਾਂ ਦੂਰ ਤੱਕ ਜਾਈਏ, ਜਿੱਥੇ ਲਗਰ ਕੱਖ ਹੈ ਨਹੀਂ ਗੇ, ਉਹ ਲਗਰਾਂ ਕਿੰਨੀਆਂ ਚੰਗੀਆਂ ਨੇ, ਲੇਕਿਨ ਜਿੱਥੇ ਕੱਖਾਂ ਦੀ ਬਹਾਰ ਹੈ ਉੱਥੇ ਸਾਡੀ ਲਗਰ ਵੇਖੋ ਕਿੰਨੀ ਕੁ ਜ਼ਿਆਦਾ ਹੈ। ਸਾਡਾ ਜਿਹੜਾ ਖਰਬੂਜਾ ਬਿਲਕੁਲ ਡਾਊਨ ਚੱਲ ਰਿਹਾ। ਸੋ ਇਸ ਕਰਕੇ ਇਹ ਤਾਂ ਬਿਲਕੁਲ ਹਲਕੀਆਂ ਚੀਜ਼ਾਂ ਹੱਥ ਨਾਲ ਲਾ ਕੇ ਪੱਟ ਦਿਆ ਕਰੋ, ਕੋਈ ਦਿੱਕਤ ਨਹੀਂ ਆ। ਦੇਖੋ ਹੁਣ ਜੰਗਲ ਬਣਿਆ ਪਿਆ, ਇਹ ਚੀਜ਼ ਨਾਲ ਕਿੰਨਾ ਕੁਛ ਆਉਣਾ ਹੈ ਤੁਹਾਡੇ ਖੇਤ 'ਚ। ਤੇਲਾ ਵੀ ਇੱਥੋਂ ਆਉਣਾ ਹੈ, ਸੁੰਡੀ ਵੀ ਇੱਥੋਂ ਆਉਣੀ ਹੈ, ਹਨਾ? ਜੋ ਵੀ ਕੁਛ ਉਲਟੇ ਸਿੱਧੇ ਕੰਮ ਆਉਣੇ ਆ, ਸਾਰੇ ਇੱਥੇ ਹੀ ਹੋਣੇ। ਤੇ ਨੁਕਸਾਨ ਕਿਹਦਾ ਹੋਣਾ ਹੈ? ਨੁਕਸਾਨ ਆਪਣਾ ਹੀ ਹੋਣਾ ਹੈ। ਇਸ ਕਰਕੇ ਇਹ ਚੀਜ਼ਾਂ ਨੂੰ ਪਰਹੇਜ਼ ਕਰਿਆ ਕਰੋ, ਤੁਰੇ ਫਿਰਦੇ ਕੋਈ ਪੱਟ ਦਿਆ ਕਰੋ, ਨਹੀਂ ਤਾਂ ਇੱਕ ਦਿਹਾੜੀ ਲਾ ਦਿਓ, ਇੱਕ ਦਿਹਾੜੀ ਨੂੰ ਸਾਰੇ ਖੇਤ 'ਚ ਇੱਕ ਨਾ ਸੀਜ਼ਨ ਸੈੱਟ ਲਾ ਕੇ ਸਾਰਾ ਸਹੀ ਕਰ ਦੂਗਾ। ਸੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਧੰਨਵਾਦ ਸਭ ਦਾ। ਵੀਡੀਓ ਸ਼ੇਅਰ ਕਰਿਓ ਤੇ ਆਪਣਾ ਚੈਨਲ ਤੁਸੀਂ ਲਾਜ਼ਮੀ ਸਬਸਕ੍ਰਾਈਬ ਕਰ ਲਓ, ਕਿਉਂਕਿ ਚੈਨਲ ਬਹੁਤ ਘੱਟ ਸਬਸਕ੍ਰਾਈਬ ਹੋ ਰਿਹਾ। ਵੀਡੀਓ ਆਪਣੇ ਸਾਰੇ ਕੰਮ ਦੀਆਂ, ਸ਼ਾਇਦ ਕੋਈ ਲੱਚਰਤਾ ਹੁੰਦੀ ਤਾਂ ਹੁਣ ਤੱਕ ਮਤਲਬ ਮਿਲੀਅਨ ਤੇ ਵਗ ਜਾਣਾ ਸੀ ਕੰਮ, ਕਿਉਂਕਿ ਸਾਡੇ ਜਿਹੜੇ ਚੰਗੀ ਸਿਆਣੀ ਉਮਰ ਦੇ ਬੰਦੇ ਆ, ਉਹ ਵੀ ਦਿਓਰ ਭਾਬੀ ਦਾ ਪਿਆਰ ਦੇਖ ਕੇ ਵੱਧ ਖੁਸ਼ ਨੇ, ਤੇ ਪਰ ਇਹ ਚੀਜ਼ਾਂ ਚੰਗੀਆਂ ਦੇਖ ਕੇ ਬਹੁਤ ਘੱਟ ਖੁਸ਼ ਨੇ। ਪਤਾ ਨਹੀਂ ਅਸੀਂ ਕਿੱਧਰ ਨੂੰ ਜਾ ਰਹੇ ਹਾਂ, ਸਾਡਾ ਸਮਾਂ ਕਿੱਧਰ ਨੂੰ ਅਸੀਂ ਚੇਂਜ ਹੋ ਰਹੇ ਹਾਂ। ਇਸ ਕਰਕੇ ਹਜੇ ਵੀ ਸਮਾਂ ਹੈ, ਮੁੜੋ, ਆਪਾਂ ਰਲ ਮਿਲ ਕੇ ਆਪਣੀ ਫਸਲ ਨੂੰ ਸਾਂਭੀਏ ਤੇ ਆਪਣੇ ਪੰਜਾਬ ਨੂੰ ਸਾਂਭੀਏ। ਸਤਿ ਸ਼੍ਰੀ ਅਕਾਲ ਸਾਹਿਬ ਦਾ, ਜਿਉਂਦੇ ਵੱਸਦੇ ਰਹੋ, ਗੁੱਸਾ ਨਾ ਕੋਈ ਕਰ ਜਿਓ, ਪਰ ਫਿਰ ਵੀ ਵੀਡੀਓ ਆਪਣੀ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ, ਕਿਉਂਕਿ ਤੁਹਾਡੇ ਇੱਕ ਵੀਡੀਓ ਸ਼ੇਅਰ ਕਰਨ ਦੇ ਨਾਲ ਕਿਸੇ ਨਾ ਕਿਸੇ ਫਾਰਮਰ ਵੀਰ ਦਾ ਭਲਾ ਹੋ ਜਾਂਦਾ ਹੈ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।